ਸੈਂਪਲ ਬਾਕਸ ਨੇ, ਜਿਹਦੇ ਵਿੱਚ ਸੈਂਪਲ ਲੈ ਕੇ ਜਾਣਗੇ। ਲੁਧਿਆਣੇ ਦੇ ਨਾਮੀ ਬੀਕਾਨੇਰ, ਨਾਮੀ ਸਮੋਸੇ ਜਿੱਥੇ ਦੇ ਹੁੰਦੇ ਨੇ, ਲੋਕ ਦੂਰੋਂ ਦੂਰੋਂ। ਕਿਸ ਤਰੀਕੇ ਚੂਹਾ ਸ਼ਰੇਆਮ ਅੱਖਾਂ ਦੇ ਸਾਹਮਣੋਂ ਲੰਘ ਰਿਹਾ ਹੈ, ਖਾਣ ਦੀ ਚੀਜ਼ਾਂ ਦੇ ਉੱਤੋਂ ਚੂਹਾ ਲੰਘ ਰਿਹਾ ਹੈ।
ਉਹਦਾ ਤੇਲ ਜਿਹੜਾ ਆ ਚਟਨੀ ਦੇ ਵਿੱਚ ਮਿਕਸ ਹੋ ਚੁੱਕਿਆ, ਕਿਉਂਕਿ ਨਾਲੇ ਦੇ ਵਿੱਚ ਸਿੱਟਿਆ ਆ। ਆਹ ਪਰਾਤ ਕੋਲ ਹੀ ਪਈ ਹੈ ਜਿੱਥੇ ਤੇਲ ਪਿਆ ਸੀਗਾ। ਇਹ ਤੇਲ ਸਿੱਟਿਆ ਗਿਆ ਨਾਲ ਤੇ ਕਿੰਨੇ ਸਿੱਟਿਆ ਤੇਲ? ਕਿੰਨੇ ਸਿੱਟਿਆ ਹੋਇਆ ਤੇਲ? ਕਿੰਨੇ ਸਿੱਟਿਆ ਹੋਇਆ? ਉਹ ਦੇਖੋ, ਦੇਖੋ।
ਉਹ ਚੂਹਾ, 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 ਵੀਡੀਓ ਬਣਾ, ਚੂਹਾ ਦੇ।
ਆਹੀ ਸੀ ਆਹੀ ਮੈਨੂੰ ਇਹ ਉੱਪਰ ਲੱਗ ਇੱਥੇ
ਨਹੀਂ, ਉੱਪਰੋਂ ਉੱਪਰੋਂ ਮਾੜਾ ਹੀ ਟੁੱਟਿਆ ਹੋਇਆ ਸੀ। ਉਧਰ ਇੱਧਰ ਨਹੀਂ ਨਹੀਂ ਆਲਾ ਆਲਾ, ਹਾਂ ਆਲਾ ਸੀ।
ਇੱਥੇ ਮੱਖੀਆਂ ਅੰਦਰ ਚਿੰਬੜੀਆਂ ਸੀ ਅੰਦਰ, ਇਹਦੇ ਅੰਦਰਲੇ ਪਾਸੇ ਸੀ ਤੇ ਇਹੀ ਵੀਡੀਓ ਬਣਾ ਕੇ ਦਿਖਾਈ ਇਹਨਾਂ ਨੂੰ।
ਇੱਧਰ ਉਹ ਵਾਲੇ ਲੈ ਲਓ ਬੰਦੇ।
ਮੁੜ ਕੇ ਇਹਨਾਂ ਨੇ ਮੱਖੀ ਉਹ ਫੜੀ, ਉਹ ਭੁਰ ਗਿਆ।
ਉਹ ਰਹਿਣ ਦੋ ਭਾਜੀ, ਇਹਦੇ ਪਾ
ਇੱਕ ਮਿੰਟ, ਇੱਕ ਮਿੰਟ, ਇੱਕ ਸੈਕਿੰਡ ਸਰ।
ਮੱਖੀ ਹੁੰਦੀ ਹੈ।
ਆ ਆ ਆ ਦੇ ਦੋ ਹਲ।
ਆਹ ਦੇਖੋ।
ਹਾਂ, ਸਿੰਪਲ ਪਾ ਲਓ।
ਇਹ ਚਿਮੜੇ ਹੋਏ।
ਸ਼ਟਰ ਤੋਂ ਛੋੜ ਆਊਗੇ, ਪਿੱਛੇ ਆ ਜਾ। ਸ਼ਟਰ ਤੋਂ ਛੋੜ ਆਊਗਾ ਪੂਰੇ, ਉੱਪਰੋਂ ਬੀਕਾਨੇਰ ਵੀ ਆਊਗਾ।
ਇਹਨਾਂ ਸਮੋਸੇ ਚੱਕ ਲਏ।
ਅੱਗੇ ਦਿਖਾ ਦਿਓ।
ਉਹ ਸਮੋਸੇ ਦਿਖਾ ਦੋ ਉਹਨਾਂ ਨੂੰ।
ਕਿੱਥੇ ਕਿੱਥੇ?
ਆ ਸਰਵ ਦਾ
ਸਰ, ਆਹ ਦੇਖੋ, ਸਮੋਸੇ ਲੈ ਕੇ ਆਏ ਇਹਨਾਂ ਨੇ।
ਉਹ ਵੀ ਪਾਣੀ ਜਿਹੜਾ ਉਹ ਲਈ ਜਾਣਾ, ਉਹ ਜਿਹੜਾ ਜਿੱਥੇ ਲੱਗਿਆ ਉਹ ਪਾ ਲਓ ਜੀ। ਇੱਕ ਇੱਕ ਉਹ ਪਾ ਲਾ।
ਉਹ ਕਹਿੰਦਾ ਨਹੀਂ ਹੋਇਆ ਫੋਨ ਕਿੱਥੇ?
ਮਹਿਕਮੇ ਵੱਲੋਂ ਅੰਦਰ ਆ ਕੇ ਸਾਰੀ ਛਾਣਬੀਣ ਕੀਤੀ ਜਾ ਰਹੀ ਹੈ। ਦੇਖ- ਦੱਸਿਆ ਦੇਖਿਆ ਜਾ ਰਿਹਾ ਹੈ ਕਿ ਕਿੰਨੀ ਕੁ ਸਫਾਈ ਅਸਲ ਦੇ ਵਿੱਚ ਬੀਕਾਨੇਰ ਦੇ ਵਿੱਚ ਰੱਖੀ ਜਾਂਦੀ ਹੈ ਕਿ ਨਹੀਂ ਰੱਖੀ ਜਾਂਦੀ। ਕਿਸ ਤਰੀਕੇ ਦੇ ਸਮੋਸੇ ਦੇਖ ਸਕਦੇ ਹੋ ਰੱਖੇ ਹੋਏ ਨੇ, ਕੋਈ ਪਰਦਾ ਸਮੋਸਿਆਂ ਦੇ ਉੱਪਰ ਨਹੀਂ ਲਗਾਇਆ ਹੋਇਆ। ਤੇ ਸਾਰੀਆਂ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਲੁਧਿਆਣਾ ਲੋਕਵਾਦ ਦੇ ਮਾਧਿਅਮ ਦੇ ਰਾਹੀਂ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਫੂਡ ਐਂਡ ਸਪਲਾਈ ਮਹਿਕਮੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਛਾਣਬੀਣ ਪੂਰੀ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤੇ ਕਿਸ ਤਰੀਕੇ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਸੋ ਅੱਗੇ ਜੋ ਕੁਝ ਹੋਏਗਾ ਦੇਖਾਂਗੇ।
ਸਰ, ਅੱਜ ਬੀਕਾਨੇਰ ਮਿਸ਼ਠਾਨ ਭੰਡਾਰ ਤੇ ਆਏ ਹੋ, ਕੀ ਅਹ, ਕਹਿਣਾ ਵੀ ਹੈ, ਮਾਮਲਾ ਕੀ ਹੈ?
ਇਹ ਮਾਮਲਾ ਇੱਦਾਂ ਜੀ, ਅਸੀਂ ਫੀਲਡ 'ਚ ਸੀ, ਸਾਨੂੰ ਕੰਪਲੇਂਟ ਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਇੱਥੇ ਸਮੋਸੇ ਵਗੈਰਾ ਲਏ ਸੀਗੇ ਅਤੇ ਉਹਨਾਂ ਦੇ ਵਿੱਚ ਕੋਈ ਮੱਛਰ ਜਾਂ ਮੱਖੀ ਦੇ ਟਾਈਪ ਕੋਈ ਮਰਿਆ ਹੋਇਆ ਕੁਛ ਮੌਜੂਦ ਪਾਇਆ ਗਿਆ ਹੈਗਾ ਅਤੇ ਉਹਦੇ ਰਿਗਾਰਡਿੰਗ ਕੰਪਲੇਂਟ ਹੋਈ ਸੀਗੀ ਅਤੇ ਅਸੀਂ ਉਹ ਤੋਂ ਬਾਅਦ ਕੰਪਲੇਂਟ ਮਿਲਣ ਦੇ ਸਾਰ ਹੀ ਅਸੀਂ ਮੌਕੇ 'ਤੇ ਇੰਸਪੈਕਸ਼ਨ ਕਰਨ ਆ ਗਏ।
ਹੋਰ ਉਸ ਤੋਂ ਇਲਾਵਾ ਕੋਈ ਖਾਮੀਆਂ ਪਾਈਆਂ ਕਿ ਜਿਵੇਂ ਚੂਹੇ ਵੀ ਦੁਕਾਨ 'ਚ ਭੱਜੇ ਦੇਖੇ ਗਏ ਨੇ, ਜਾਂ ਨਾ ਇਹਨਾਂ ਨੇ ਟੋਪੀਆਂ ਪਾਈਆਂ, ਨਾ ਗਲਵਜ਼ ਨੇ ਇਹਨਾਂ ਕੋਲੇ?
ਨਹੀਂ, ਇੰਸਪੈਕਸ਼ਨ 'ਚ ਠੀਕ ਹੈ ਪ੍ਰੈਮਿਸਿਸ, ਬਟ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਜਿੱਦਾਂ ਤੁਸੀਂ ਕਹਿ ਰਹੇ ਵੀ ਜਿਹੜੇ ਵਰਕਰਸ ਵਗੈਰਾ ਨੇ, ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈਗੀ ਹੈ।
ਠੀਕ ਹੈ ਜੀ।
ਬੇਸਿਕ ਜਿਹੜਾ ਹੈੱਡ ਗੀਅਰ ਵਗੈਰਾ, ਐਪਰਨ ਵਗੈਰਾ, ਉਹਨਾਂ ਨੂੰ ਜਿਹੜੇ ਹੈਗੇ ਉਹ ਮਸਟ ਕਰ ਦੇਣੇ ਚਾਹੀਦੇ ਆ। ਹੁਣ ਇਹਨਾਂ ਨੇ ਇਹਨਾਂ ਨੂੰ ਓਨਰ ਨੇ ਖੁਦ ਕਰ- ਕਰਨਾ ਹੀ ਚਾਹੀਦਾ ਇਹਨਾਂ ਨੂੰ। ਅਤੇ ਇੱਦਾਂ ਦੇ ਜਿਹੜੀ ਬਾਹਰ ਤੋਂ ਡਸਟਬਿਨ ਵਗੈਰਾ ਨੇ, ਉਹਨਾਂ ਨੂੰ ਕਵਰਡ ਵਗੈਰਾ ਪੂਰਾ, ਜਿਹੜਾ ਇਹਨਾਂ ਦੀ ਡਰੇਨੇਜ ਵਗੈਰਾ, ਉਹਨੂੰ ਇੰਪਰੂਵ ਕਰਨਾ ਪਏਗਾ। ਅਤੇ
ਇੱਕ ਨਵਦੀਪ ਜੀ, ਪਿੱਛੇ ਪੰਜਾਬ ਸਰਕਾਰ ਵੱਲੋਂ ਅਭਿਆਨ ਵੀ ਚਲਾਇਆ ਗਿਆ ਸੀਗਾ ਪਲਾਸਟਿਕ ਦੇ ਲਿਫਾਫਿਆਂ ਨੂੰ ਲੈ ਕੇ, ਉਹਦੀ ਵੀ ਵਰਤੋਂ ਖੂਬ ਕੀਤੀ ਜਾ ਰਹੀ ਹੈ, ਉਰੇ ਵੀ ਕੀਤੀ ਜਾ ਰਹੀ ਹੈ। ਉਹਦੇ ਰਿਗਾਰਡਿੰਗ ਕੀ ਕੋਈ ਚਲਾਨ ਉਹ ਵੀ ਪਾਉਂਗੇ ਉਹਨਾਂ ਚੀਜ਼ਾਂ ਦਾ ਵੀ, ਜਾਂ ਸਿਰਫ ਇਹੀ ਕਰੂੰਗੇ ਜੀ?
ਨਹੀਂ, ਉਹ ਮੇਰੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਪਲਾਸਟਿਕ ਦਾ। ਮੈਂ ਵੀ ਮੇਰੇ ਨਾਲ ਸੰਬੰਧਿਤ ਉਸ ਬਾਰੇ ਕੋਈ ਗਾਈਡਲਾਈਨਸ ਨਹੀਂ ਹੈਗੀਆਂ। ਉਹ ਮੈਨੂੰ ਨਹੀਂ ਪਤਾ ਕਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਬਟ ਮੇਰੇ ਉਹ ਉਹ ਜੁਰਿਸਡਿਕਸ਼ਨ ਦੇ ਅਧੀਨ ਨਹੀਂ ਆਉਂਦਾ।
ਠੀਕ ਹੈ ਜੀ।
ਹਾਂਜੀ, ਅਸੀਂ ਸੈਂਪਲਿੰਗ ਕੀਤੀ ਹੈਗੀ ਅਤੇ ਇਹਨਾਂ ਦੀ ਇੰਸਪੈਕਸ਼ਨ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ ਅਤੇ ਉਹਦੇ ਉਹਦੇ ਬਿਹਾਫ 'ਤੇ ਆਪਾਂ ਅਨਹਾਈਜੀਨਿਕ ਚਲਾਨ ਦਾ, ਹਾਂਜੀ, ਚਲਾਨ।
ਤੁਸੀਂ ਫਿਲਹਾਲ ਸੈਂਪਲ ਭਰੋਗੇ ਤੇ ਜਿਹੜੀ ਉਹ ਚਲਾਨ ਕਰਦੇ ਪਏ ਹੋ ਜੀ। ਤੇ ਉਸ ਤੋਂ ਇਲਾਵਾ ਕੋਈ ਇਹਨਾਂ ਨੂੰ ਅਹ, ਜਿਹੜੇ ਲਾਇਸੈਂਸ ਵਗੈਰਾ ਇਹਨਾਂ ਕੋਲ ਕਾਪੀਆਂ ਪੂਰੀਆਂ ਲਾਇਸੈਂਸ ਦੀਆਂ ਪੂਰੀਆਂ ਜੀ?
ਲਾਇਸੈਂਸ ਇਹਨਾਂ ਦੇ ਕੋਲੇ ਅਪ ਟੂ ਡੇਟ ਹੈ ਜੀ, ਡਿਸਪਲੇ 'ਤੇ ਲੱਗਿਆ ਹੋਇਆ ਸੀਗਾ ਅਤੇ ਉਹ ਬੇਸਿਕ ਕੰਡੀਸ਼ਨ ਇਹਨਾਂ ਦੀ ਸਰਟੀਫਾਈ ਸੀਗੀ।
ਠੀਕ ਹੈ ਜੀ।
ਅਤੇ ਬਾਕੀ ਜਿਹੜੀ ਇੰਪਰੂਵਮੈਂਟ ਆ, ਉਹਨਾਂ ਨੂੰ ਆਪਾਂ ਅਨਹਾਈਜੀਨਿਕ ਚਲਾਨ ਦੇ ਥਰੂ ਵੀ ਦੱਸ ਦਾਂਗੇ। ਇੱਕ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾਵਾਂਗੇ। ਜਿਹੜੀਆਂ ਇੰਪਰੂਵਮੈਂਟ ਨੋਟਿਸ ਇਹਨਾਂ ਨੂੰ ਆਨਲਾਈਨ ਇਸ਼ੂ ਕਰ ਦਿੱਤਾ ਜਾਏਗਾ, ਉਹਨਾਂ ਦੇ ਪੋਰਟਲ 'ਚ ਆ ਜਾਏਗਾ ਉਹ ਇੰਪਰੂਵਮੈਂਟਸ ਆਪਣੀਆਂ। ਇਹਨਾਂ ਨੂੰ ਕੋਈ ਚੌਦਾਂ ਦਿਨ ਦਾ ਸਮਾਂ ਦੇ ਕੇ ਆਪਾਂ ਇੰਪਰੂਵਮੈਂਟ ਇਹਨਾਂ ਦੀਆਂ ਇਹਨਾਂ ਨੂੰ ਕਹਿ ਦਾਂਗੇ ਵੀ ਇੰਪਰੂਵਮੈਂਟਸ ਆਪਣੀਆਂ ਕੀਤੀਆਂ ਜਾਣ।
ਅੱਛਾ, ਚੌਦਾਂ ਦਿਨ ਤੋਂ ਬਾਅਦ ਜੇ ਨਹੀਂ ਕੀਤੀਆਂ ਜਾਂਦੀਆਂ ਫਿਰ ਅਹ,
ਉਹ ਅਨਹਾਈਜੀਨਿਕ ਚਲਾਨ ਵਿੱਚ ਮੈਂਸ਼ਨ ਕਰ ਦਿੱਤਾ ਜਾਏਗਾ।
ਉਹ ਐਕਸਟਰਾ ਚਲਾਨ ਇਹਨਾਂ ਦਾ ਹੋ ਜਾਏਗਾ ਫਿਰ ਦੁਬਾਰਾ?
ਨਹੀਂ, ਚਲਾਨ ਸੇਮ ਹੀ ਰਹੇਗਾ। ਆਪਾਂ ਕੰਡੀਸ਼ਨਸ ਆਪਾਂ ਜਦੋਂ ਕੇਸ ਫਾਈਲ ਕਰਾਂਗੇ, ਉਹਦੇ ਵਿੱਚ ਆਪਾਂ ਦੱਸ ਦਾਂਗੇ ਵੀ ਇੰਪਰੂਵਮੈਂਟ ਨੋਟਿਸ ਵੀ ਦਿੱਤਾ ਗਿਆ ਸੀਗਾ, ਜਿਹਦੇ ਰਿਗਾਰਡਿੰਗ ਇਹਨਾਂ ਨੇ ਇੰਪਰੂਵਮੈਂਟ ਨਹੀਂ ਕੀਤੀ ਜਾਂ ਕੀਤੀ ਉਹ ਸਿਰਫ।
ਅੱਛਾ, ਦੁਬਾਰਾ ਚੈਕਿੰਗ ਹੋਏਗੀ ਮਤਲਬ?
ਹਾਂਜੀ ਹਾਂਜੀ, ਉਹ ਇੰਸਪੈਕਸ਼ਨ ਆਪਾਂ ਕਰ ਲਾਂਗੇ। ਬਾਕੀ ਜੇ ਇੰਪਰੂਵਮੈਂਟ ਹੋਈ ਤਾਂ ਆਪਾਂ ਉੱਦਾਂ ਮੈਂਸ਼ਨ ਕਰ ਦਾਂਗੇ, ਨਹੀਂ ਹੋਈ ਤਾਂ ਆਪਾਂ ਉੱਦਾਂ ਉਹ 'ਚ ਦੱਸ ਦਾਂਗੇ ਅਤੇ ਉਹ ਏਡੀਸੀ ਕੋਰਟ ਦੇ ਵਿੱਚ ਜਿੱਦਾਂ ਵੀ ਉਹ ਡਿਸਾਈਡ ਕਰਨਗੇ, ਉਸ ਬੇਸਿਸ 'ਤੇ ਡਿਸਾਈਡ ਕਰ ਲੈਣਗੇ।